ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਜੋ ਮੈਂ ਗੱਲ ਕਰਨ ਜਾ ਰਿਹਾ ਹਾਂ, ਉਹ ਗੱਲ ਕਰਨ ਲਾਇਕ ਸ਼ਾਇਦ ਮੈਂ ਖੁਦ ਵੀ ਨਹੀਂ। ਮੈਨੂੰ ਪਤਾ ਮੈਂ ਹਜੇ ਗੁਰੂ ਸਾਹਿਬ ਦੇ ਹੁਕਮਾਂ ਤੱਕ ਪੂਰਾ ਨਹੀਂ ਪਹੁੰਚਿਆ, ਨਾ ਅੰਮ੍ਰਿਤ ਪਾਨ ਕੀਤਾ, ਪਰ ਦਿਲ ਵਿੱਚ ਇਹ ਗੱਲ ਹਰ ਰੋਜ਼ ਚੁਭਦੀ ਆ ਕਿ ਇੱਕ ਦਿਨ ਜ਼ਰੂਰ ਗੁਰੂ ਦੀ ਮਿਹਰ ਨਾਲ ਮੈਨੂੰ ਉਹ ਰਾਹ ਮਿਲ ਜਾਵੇ। ਪਰ ਦਿਲ 'ਚ ਇੱਕ ਕਸਕ ਜ਼ਰੂਰ ਆ, ਇੱਕ ਪਛਤਾਵਾ, ਇੱਕ ਅਰਦਾਸ ਕਿ ਗੁਰੂ ਸਾਹਿਬ ਮੈਨੂੰ ਮਾਫ ਕਰ ਦੇਣ ਤੇ ਮੈਨੂੰ ਕਦੇ ਵੀ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਦੇਣ। ਜੇ ਅੱਜ ਮੇਰੀ ਜ਼ੁਬਾਨ ਤੋਂ ਕੁਝ ਗਲਤ ਲਫ਼ਜ਼ ਨਿਕਲ ਜਾਵੇ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚ ਜਾਵੇ, ਤਾਂ ਹੱਥ ਜੋੜ ਕੇ ਮਾਫੀ ਮੰਗਦਾ, ਕਿਉਂਕਿ ਅੱਜ ਜੋ ਇਤਿਹਾਸ ਮੈਂ ਸੁਣਾਉਣ ਜਾ ਰਿਹਾ ਹਾਂ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਤੇ ਸਿੱਖ ਕੌਮ ਦਾ ਇਤਿਹਾਸ ਆ। ਉਹ ਮਾਂ ਦੀ ਮਮਤਾ, ਉਹ ਧਰਮ ਲਈ ਹੱਸ ਕੇ ਜਾਨ ਦੇਣ ਵਾਲੀ ਰੂਹ ਦੀ ਕਹਾਣੀ ਹੈ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਸਰਸਾ ਤੋਂ ਸਰਹੰਦ ਤੱਕ ਕੁਰਬਾਨੀ ਜੋ ਅਮਰ ਹੋ ਗਈ। ਸਰਸਾ ਨਦੀ, ਉਹ ਰਾਤ ਜਿੱਥੇ ਸਭ ਕੁਝ ਬਦਲ ਗਿਆ। 1705 ਦਸੰਬਰ ਦਾ ਮਹੀਨਾ, ਠੰਡ ਆਪਣੀ ਹੱਦ ਤੇ ਸੀ, ਅਸਮਾਨ ਕਾਲਾ, ਬਿਜਲੀ ਚਮਕ ਰਹੀ ਸੀ। ਹਵਾ ਵਿੱਚ ਸਿਰਫ ਇੱਕ ਹੀ ਆਵਾਜ਼ ਸੀ, ਦਰਦ ਤੇ ਮਜਬੂਰੀ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡ ਰਹੇ ਸਨ। ਨਾ ਖੁਸ਼ੀ ਸੀ, ਨਾ ਜਿੱਤ, ਸਿਰਫ ਸੰਗਤ ਤੇ ਪੰਜ ਪਿਆਰਿਆਂ ਦੇ ਕਹਿਣ ਤੇ। ਗੁਰੂ ਗੋਬਿੰਦ ਸਿੰਘ ਜੀ ਦੇ ਅਮਰ ਬਚਨ, "ਪੰਜ ਪਿਆਰਿਓ, ਤੁਸੀਂ ਖਾਲਸਾ ਦੀ ਆਵਾਜ਼ ਹੋ ਤੇ ਖਾਲਸਾ ਮੇਰਾ ਰੂਪ ਹੈ। ਅੱਜ ਜੇ ਪੰਜ ਪਿਆਰੇ ਹੁਕਮ ਕਰਦੇ ਨੇ ਤਾਂ ਗੁਰੂ ਉਹੀ ਮੰਨਦਾ ਹੈ। ਪੰਜ ਪਿਆਰਿਆਂ ਦਾ ਫੈਸਲਾ ਮੇਰਾ ਆਪਣਾ ਫੈਸਲਾ ਹੈ।" ਉਸ ਦਿਨ ਵੀ ਹਵਾ ਚੁੱਪ ਸੀ, ਪੰਛੀ ਵੀ ਉੱਡਣਾ ਭੁੱਲ ਗਏ, ਜਿਵੇਂ ਕੁਦਰਤ ਵੀ ਸਮਝ ਗਈ ਹੋਵੇ ਅੱਜ ਕੁਝ ਬਹੁਤ ਵੱਡਾ ਘਟ ਰਿਹਾ ਹੈ। ਸਰਸਾ ਨਦੀ ਆਪਣੀ ਪੂਰੀ ਰਫ਼ਤਾਰ ਤੇ ਸੀ, ਠੰਡਾ ਪਾਣੀ ਤੇਜ਼ ਤੇ ਬੇਰਹਿਮ। ਸੰਗਤ, ਬੱਚੇ, ਔਰਤਾਂ ਸਭ ਘਬਰਾਏ ਹੋਏ ਸਨ।
ਉਸ ਰਾਤ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਨਾਲ, ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ। ਪਾਣੀ ਤੇਜ਼, ਹਨੇਰਾ ਤੇ ਭੀੜ। ਸਰਸਾ ਨਦੀ ਦੇ ਕੰਢੇ ਉੱਥੇ ਵਿਛੋੜਾ ਹੋ ਗਿਆ। ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਿਆ ਕੌਣ ਕਿੱਥੋਂ ਲੰਘ ਗਿਆ। ਮਾਤਾ ਗੁਜਰੀ ਜੀ ਨੇ ਸਿਰਫ ਇਹ ਮਹਿਸੂਸ ਕੀਤਾ, ਮੇਰੇ ਹੱਥਾਂ 'ਚ ਸਿਰਫ ਦੋ ਬੱਚੇ ਨੇ। ਬਾਬਾ ਜੀ ਨਾਲ ਵਿਛੋੜਾ ਹੋ ਚੁੱਕਿਆ, ਪਰ ਮਾਤਾ ਜੀ ਨੇ ਹੌਸਲਾ ਨਹੀਂ ਛੱਡਿਆ। ਸਰਸਾ ਤੋਂ ਬਾਅਦ ਨਾ ਕੋਈ ਰਾਹ, ਨਾ ਕੋਈ ਸ਼ਹਿਰ, ਨਾ ਕੋਈ ਪਹਿਚਾਣ, ਸਿਰਫ ਜੰਗਲ, ਠੰਡ ਤੇ ਭੁੱਖ। ਮਾਤਾ ਗੁਜਰੀ ਜੀ ਨੇ ਆਪਣੇ ਪੋਤਰਿਆਂ ਨੂੰ ਗਲ ਲਾ ਕਿਹਾ, "ਪੁੱਤਰੋ, ਡਰਨਾ ਨਹੀਂ, ਵਾਹਿਗੁਰੂ ਸਾਡੇ ਨਾਲ ਆ।" ਬੱਚੇ ਨੰਗੇ ਪੈਰੀਂ ਤੁਰਦੇ ਰਹੇ। ਕਈ ਰਾਤਾਂ ਜੰਗਲ 'ਚ ਕੱਟੀਆਂ। ਭੁੱਖ ਨਾਲ ਨੀਂਦ ਆ ਜਾਂਦੀ ਸੀ, ਪਰ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਇਹ ਸਫ਼ਰ ਇੱਕ ਦੋ ਘੰਟੇ ਦਾ ਨਹੀਂ ਸੀ, ਇਹ ਕਈ ਦਿਨਾਂ ਦੀ ਭਟਕਣ ਸੀ। ਥੱਕ ਹਾਰ ਕੇ ਮਾਤਾ ਗੁਜਰੀ ਜੀ ਗੰਗੂ ਦੇ ਘਰ ਪਹੁੰਚੇ। ਗੰਗੂ ਪਹਿਲਾਂ ਗੁਰੂ ਘਰ ਦਾ ਸੇਵਕ ਰਹਿ ਚੁੱਕਿਆ ਸੀ। ਮਾਤਾ ਜੀ ਨੇ ਸੋਚਿਆ, ਆਪਣਾ ਬੰਦਾ ਮਦਦ ਕਰੇਗਾ। ਪਹਿਲਾ ਦਿਨ ਸਭ ਠੀਕ ਰਿਹਾ, ਪਰ ਰਾਤ ਨੂੰ ਗੰਗੂ ਦੀ ਨਜ਼ਰ ਮਾਤਾ ਜੀ ਦੇ ਥੈਲੇ ਤੇ ਪਈ। ਸਿੱਕੇ ਚਮਕੇ ਤੇ ਲੋਭ ਜਾਗ ਗਿਆ। ਉਹ ਸੋਚਦਾ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਂ ਨੇ, ਇਹਨਾਂ ਨੂੰ ਫੜਾ ਕੇ ਇਨਾਮ ਮਿਲੂਗਾ। ਰਾਤ ਨੂੰ ਹੀ ਉਹ ਚੁੱਪ ਕਰਕੇ ਨਿਕਲ ਜਾਂਦਾ ਤੇ ਮੁਗਲ ਚੌਂਕੀ ਵੱਲ ਸੂਚਨਾ ਦੇ ਆਉਂਦਾ। ਇਹ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ ਸੀ। ਸਵੇਰ ਹੁੰਦੇ ਹੀ ਮੁਗਲ ਸਿਪਾਹੀ ਆਏ। ਮਾਤਾ ਗੁਜਰੀ ਜੀ ਨੇ ਸਭ ਸਮਝ ਲਿਆ। ਉਹਨਾਂ ਨੇ ਬੱਚਿਆਂ ਨੂੰ ਸੀਨੇ ਲਾ ਕਿਹਾ, "ਪੁੱਤਰੋ, ਸੱਚ ਬੋਲਣਾ, ਪਰ ਧਰਮ ਨਹੀਂ ਛੱਡਣਾ।" ਸਿਪਾਹੀ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਬਾਬਾ ਜ਼ੋਰਾਵਰ ਸਿੰਘ 9 ਸਾਲ, ਬਾਬਾ ਫਤਿਹ ਸਿੰਘ 7 ਸਾਲ ਨੂੰ ਸਰਹੰਦ ਵੱਲ ਲੈ ਗਏ। ਸਫ਼ਰ ਬਹੁਤ ਔਖਾ ਸੀ। ਪੈਰਾਂ 'ਚ ਜੁੱਤੀ ਨਹੀਂ, ਸਰਦ ਹਵਾ, ਭੁੱਖ ਤੇ ਥਕਾਨ। ਪਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਹੌਸਲੇ ਤੇ ਚੜ੍ਹਦੀ ਕਲਾ ਵਿੱਚ ਸਨ। ਨਾ ਡਰ, ਨਾ ਅੱਖਾਂ 'ਚ ਹੰਝੂ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ। ਸਰੀਰ ਛੋਟਾ ਹੋ ਸਕਦਾ, ਪਰ ਹੌਸਲਾ ਤਾਂ ਆਪ ਅਕਾਲ ਪੁਰਖ ਨੇ ਭਰਿਆ।
ਸਰਹੰਦ ਪਹੁੰਚ ਕੇ ਮਾਤਾ ਗੁਜਰੀ ਜੀ ਨੇ ਤੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਗਿਆ। ਠੰਡਾ ਬੁਰਜ ਮਤਲਬ ਖੁੱਲ੍ਹਾ ਅਸਮਾਨ, ਪੱਥਰ ਦੀ ਜ਼ਮੀਨ, ਠੰਡੀ ਹਵਾ, ਨਾ ਕੰਬਲ, ਨਾ ਅੱਗ, ਨਾ ਖਾਣਾ। ਮਾਤਾ ਜੀ ਨੇ ਉਹਨਾਂ ਨੂੰ ਗਲ ਲਾ ਕੇ ਕਿਹਾ, "ਪੁੱਤਰੋ, ਇਹ ਠੰਡ ਸਿਰਫ ਸਰੀਰ ਨੂੰ ਲੱਗਦੀ ਆ, ਧਰਮ ਨੂੰ ਨਹੀਂ।" ਉਹ ਸਾਰੀ ਰਾਤ ਵਾਹਿਗੁਰੂ ਦਾ ਨਾਮ ਜਪਦੇ ਰਹੇ। ਅਗਲਾ ਦਿਨ ਵਜ਼ੀਰ ਖਾਨ ਦਾ ਦਰਬਾਰ ਸਜਿਆ। ਬੱਚੇ ਸਾਹਮਣੇ ਖੜ੍ਹੇ ਸਨ, ਛੋਟੀ ਉਮਰ, ਪਰ ਅੱਖਾਂ 'ਚ ਡਰ ਨਹੀਂ। ਵਜ਼ੀਰ ਖਾਨ ਨੂੰ ਲਲਕਾਰਦੇ ਹੋਏ ਵਜ਼ੀਰ ਖਾਨ ਨੇ ਕਿਹਾ, "ਇਸਲਾਮ ਕਬੂਲ ਕਰ ਲਓ, ਮਹਿਲ, ਪੈਸਾ, ਜ਼ਿੰਦਗੀ ਸਭ ਮਿਲੂਗਾ।" ਪਰ ਬਾਬਾ ਜ਼ੋਰਾਵਰ ਸਿੰਘ ਨੇ ਖੁੱਲ੍ਹ ਕੇ ਕਿਹਾ, "ਅਸੀਂ ਆਪਣਾ ਧਰਮ ਨਹੀਂ ਛੱਡ ਸਕਦੇ। ਬਾਬਾ ਫਤਿਹ ਸਿੰਘ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ, ਮੌਤ ਤੋਂ ਨਹੀਂ ਡਰਦੇ।" ਇਹ ਸੁਣ ਕੇ ਸਾਰਾ ਦਰਬਾਰ ਹਿੱਲ ਗਿਆ ਤੇ ਕਾਜ਼ੀ ਸ਼ੇਰ ਮੁਹੰਮਦ ਨੇ ਫਤਵਾ ਜਾਰੀ ਕਰਤਾ। ਕਾਜ਼ੀ ਸ਼ੇਰ ਮੁਹੰਮਦ ਸਿਰਫ ਨਾਮ ਵਿੱਚ ਸ਼ੇਰ, ਉਹ ਸ਼ੇਰ ਨਹੀਂ, ਉਹ ਗਿੱਦੜ ਵੀ ਨਹੀਂ ਸੀ। ਉਹ ਤਾਂ ਸਿਰਫ ਆਪਣੇ ਘਮੰਡ ਦਾ ਗੁਲਾਮ ਸੀ। ਜਿੱਥੇ ਸੱਚ ਖੜ੍ਹਾ ਹੁੰਦਾ, ਉੱਥੇ ਵਜ਼ੀਰ ਖਾਨ ਵਰਗੇ ਲੋਕ ਚੀਕਦੇ ਨੇ। ਤੇ ਉਹਨਾਂ ਨੇ ਫਤਵਾ ਸੁਣਾਇਆ, ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣਾ ਦਿੱਤਾ ਜਾਵੇ। ਉਹ ਸਵੇਰ ਜਿੱਥੇ ਸੂਰਜ ਵੀ ਹੌਲੀ-ਹੌਲੀ ਨਿਕਲਿਆ ਸੀ, ਜਿਵੇਂ ਧਰਤੀ ਨੂੰ ਪਤਾ ਸੀ ਕਿ ਅੱਜ ਕੁਝ ਬਹੁਤ ਭਾਰੀ ਹੋਣ ਵਾਲਾ। ਦਰਬਾਰ ਦਾ ਫੈਸਲਾ ਸੁਣਾਇਆ ਜਾ ਚੁੱਕਿਆ ਸੀ, ਇਹਨਾਂ ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣਾ ਦਿੱਤਾ ਜਾਵੇ। ਦਰਬਾਰ 'ਚ ਸੰਨਾਟਾ ਛਾ ਗਿਆ, ਪਰ ਸਭ ਤੋਂ ਸ਼ਾਂਤ ਸਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਉਸ ਦਿਨ ਫਤਵਾ ਸੁਣਾਇਆ ਗਿਆ, ਪਰ ਉਸ ਦਿਨ ਸ਼ਹਾਦਤ ਨਹੀਂ ਹੋਈ, ਕਿਉਂਕਿ ਜ਼ੁਲਮ ਨੂੰ ਵੀ ਇੱਕ ਰਾਤ ਚਾਹੀਦੀ ਹੁੰਦੀ ਹੈ ਆਪਣੀ ਸੋਚ ਨੂੰ ਪੱਕਾ ਕਰਨ ਲਈ। ਇੱਕ ਸਿਪਾਹੀ ਨੇ ਹੌਲੇ ਜਿਹੇ ਕਹਿ ਦਿੱਤਾ, "ਬੀਬੀ ਜੀ, ਫਤਵਾ ਸੁਣਾ ਦਿੱਤਾ ਗਿਆ।" ਮਾਤਾ ਜੀ ਨੇ ਕੁਝ ਨਹੀਂ ਕਿਹਾ, ਬਸ ਅੱਖਾਂ ਬੰਦ ਕਰਕੇ ਇੱਕ ਲੰਬਾ ਸਾਹ ਲਿਆ। ਉਹ ਸਮਝ ਗਏ ਸੀ ਕਿ ਉਹੀ ਵਕਤ ਆ ਗਿਆ। ਮਾਤਾ ਗੁਜਰੀ ਜੀ ਨੇ ਦੋਨੇ ਪੋਤਰਿਆਂ ਨੂੰ ਆਪਣੇ ਕੋਲ ਬਿਠਾਇਆ, ਸਿਰ ਤੇ ਹੱਥ ਰੱਖਦੇ ਕਿਹਾ, "ਪੁੱਤਰੋ, ਕੱਲ੍ਹ ਜੋ ਹੋਣਾ, ਉਹ ਅਕਾਲ ਪੁਰਖ ਦੀ ਮਰਜ਼ੀ ਹੈ।
ਛੋਟੇ ਬਾਬਾ ਫਤਿਹ ਸਿੰਘ ਜੀ ਨੇ ਕਿਹਾ, "ਦਾਦੀ ਮਾਂ, ਅਸੀਂ ਡਰਦੇ ਨਹੀਂ।" ਅਗਲਾ ਕਾਲੇ ਦਿਨ ਦੀ ਸਵੇਰ। ਪਰ ਉਹ ਸਵੇਰ ਰੌਸ਼ਨੀ ਵਾਲੀ ਨਹੀਂ ਸੀ, ਉਹ ਸਵੇਰ ਕੁਰਬਾਨੀ ਵਾਲੀ ਸੀ। ਸਿਪਾਹੀ ਆਏ, ਚੁੱਪਚਾਪ, ਨਾ ਕੋਈ ਆਵਾਜ਼, ਨਾ ਕੋਈ ਰਹਿਮ। ਮਾਤਾ ਗੁਜਰੀ ਜੀ ਨੇ ਸਭ ਸਮਝ ਲਿਆ, ਵਕਤ ਆ ਗਿਆ। ਉਹਨਾਂ ਨੇ ਪੁੱਤਰਾਂ ਨੂੰ ਸੀਨੇ ਨਾਲ ਲਾ ਲਿਆ, ਆਖਰੀ ਵਾਰ ਸਿਰ ਤੇ ਹੱਥ ਫੇਰਿਆ, "ਵਾਹਿਗੁਰੂ ਤੁਹਾਡੇ ਨਾਲ ਰਹੇ ਪੁੱਤਰੋ।" ਸਿਪਾਹੀ ਉਹਨਾਂ ਨੂੰ ਫੜ ਕੇ ਲੈ ਜਾ ਰਹੇ ਸਨ। ਛੋਟੇ ਫਤਿਹ ਸਿੰਘ ਨੇ ਆਪਣੇ ਵੀਰ ਦਾ ਹੱਥ ਫੜ ਬੋਲਿਆ, "ਵੀਰ ਜੀ, ਮਾਤਾ ਨੇ ਕਿਹਾ ਸੀ ਨਾ, ਵਾਹਿਗੁਰੂ ਸਾਡੇ ਨਾਲ ਹੁੰਦਾ।" ਬਾਬਾ ਜੋਰਾਵਰ ਸਿੰਘ ਜੀ ਨੇ ਕਿਹਾ, "ਹਾਂ ਵੀਰ, ਅੱਜ ਵਾਹਿਗੁਰੂ ਸਭ ਤੋਂ ਨਜ਼ਦੀਕ ਨੇ।" ਇਹ ਸੁਣ ਕੇ ਸਿਪਾਹੀਆਂ ਦੀ ਵੀ ਨਜ਼ਰਾਂ ਝੁਕ ਗਈਆਂ। ਸਿਪਾਹੀ ਅੱਗੇ ਤੁਰ ਰਹੇ ਸਨ ਤੇ ਪਿੱਛੇ ਦੋ ਛੋਟੇ-ਛੋਟੇ ਕਦਮ। ਨਾ ਡਰ, ਬਸ ਸ਼ਾਂਤੀ ਤੇ ਅਕਾਲ ਪੁਰਖ ਦਾ ਨਾਮ। ਵਾਹਿਗੁਰੂ, ਜੇ ਇਹ ਤੇਰਾ ਹੁਕਮ ਆ ਤਾਂ ਅਸੀਂ ਰਾਜੀ ਆਂ। ਪਰ ਉਹ ਘੜੀ ਆ ਗਈ ਜਦੋਂ ਹਵਾ ਵੀ ਚੁੱਪ ਹੋ ਗਈ। ਸਿਪਾਹੀ ਅੰਦਰ ਆਏ, ਹੌਲੀ-ਹੌਲੀ, ਜਿਵੇਂ ਉਹ ਖੁਦ ਵੀ ਜਾਣਦੇ ਹੋਣ ਕਿ ਜੋ ਹੋਣ ਜਾ ਰਿਹਾ ਉਹ ਗਲਤ ਆ। ਉਹਨਾਂ ਦੇ ਹੱਥ ਕੰਬ ਰਹੇ ਸਨ, ਅੱਖਾਂ ਝੁਕੀਆਂ ਹੋਈਆਂ। ਕਿਸੇ ਦੀ ਹਿੰਮਤ ਨਹੀਂ ਸੀ ਨਜ਼ਰ ਮਿਲਾਉਣ ਦੀ। ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਖੜ੍ਹੇ ਰਹੇ ਸ਼ੇਰ ਵਾਂਗ। ਨਾ ਡਰ, ਨਾ ਘਬਰਾਹਟ, ਬਸ ਸ਼ਾਂਤੀ ਤੇ ਚਿਹਰੇ ਤੇ ਰੌਸ਼ਨੀ। ਉਹ ਕਹਿ ਰਹੇ ਸਨ, "ਵਾਹਿਗੁਰੂ, ਜੋ ਤੂੰ ਚਾਹੁੰਨਾ ਉਹ ਮਨਜ਼ੂਰ ਆ। ਅਸੀਂ ਗੁਰੂ ਦੇ ਲਾਲ ਆਂ, ਅਸੀਂ ਝੁਕਣਾ ਨਹੀਂ ਸਿੱਖਿਆ।" ਸਿਪਾਹੀ ਹੱਥ ਅੱਗੇ ਵਧਾ ਰਹੇ ਸਨ, ਪਰ ਨਜ਼ਰ ਜ਼ਮੀਨ ਤੇ ਸੀ, ਕਿਉਂਕਿ ਸਾਹਮਣੇ ਬੱਚੇ ਨਹੀਂ, ਸ਼ਹੀਦੀ ਦਾ ਰੂਪ ਖੜ੍ਹਾ ਸੀ। ਇੱਟਾਂ ਇੱਕ-ਇੱਕ ਕਰਕੇ ਰੱਖੀਆਂ ਜਾਣ ਲੱਗੀਆਂ। ਪਹਿਲੀ ਇੱਟ, ਬੱਚੇ ਚੁੱਪ। ਦੂਜੀ ਇੱਟ, ਹਵਾ ਥੋੜ੍ਹੀ ਹੋਰ ਠੰਡੀ ਹੋ ਗਈ। ਤੀਜੀ ਇੱਟ, ਮਾਤਾ ਗੁਜਰੀ ਜੀ ਦੂਰੋਂ ਵਾਹਿਗੁਰੂ ਦਾ ਨਾਮ ਜਪਣ ਲੱਗੇ। ਪਰ ਬੱਚੇ, ਨਾ ਚੀਕ, ਨਾ ਡਰ, ਨਾ ਰੋਣਾ, ਬਸ ਹਲਕੀ ਆਵਾਜ਼, ਵਾਹਿਗੁਰੂ, ਵਾਹਿਗੁਰੂ।
ਜਦ ਦੀਵਾਰ ਗੋਡਿਆਂ ਤੱਕ ਪਹੁੰਚੀ, ਵਜ਼ੀਰ ਖਾਨ ਦਾ ਘਮੰਡ ਫੇਰ ਬੋਲਿਆ, "ਹਜੇ ਵੀ ਵਕਤ ਆ, ਇਸਲਾਮ ਕਬੂਲ ਕਰ ਲਓ, ਜ਼ਿੰਦਗੀ ਮਿਲ ਜਾਊ।" ਪਰ ਛੋਟੇ ਸਾਹਿਬਜ਼ਾਦੇ ਬੋਲੇ, "ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ, ਅਸੀਂ ਧਰਮ ਛੱਡ ਕੇ ਜ਼ਿੰਦਾ ਨਹੀਂ ਰਹਿ ਸਕਦੇ। ਸਾਡੀ ਜ਼ਿੰਦਗੀ ਵਾਹਿਗੁਰੂ ਦੀ ਇਮਾਨਤ ਆ, ਇਹਨੂੰ ਵੇਚ ਕੇ ਅਸੀਂ ਨਹੀਂ ਜੀ ਸਕਦੇ।" ਫਿਰ ਇੱਕ ਪਲ ਰੁਕ ਕੇ ਦਿਲ ਤੋਂ ਆਵਾਜ਼ ਆਉਂਦੀ ਆ, "ਤੁਸੀਂ ਸਾਡੀ ਦੇਹ ਤੋੜ ਸਕਦੇ ਹੋ, ਪਰ ਸਾਡੀ ਆਤਮਾ ਨਹੀਂ। ਇਸਲਾਮ ਨਾਲ ਵੈਰ ਨਹੀਂ, ਪਰ ਆਪਣਾ ਧਰਮ ਛੱਡਣਾ ਵੀ ਪਾਪ ਆ।" ਦੋਨੋਂ ਗੁਰੂ ਦੇ ਲਾਲ ਨਾਮ ਜਪਦੇ ਰਹੇ। ਦੀਵਾਰ ਉੱਚੀ ਹੁੰਦੀ ਗਈ, ਸੀਨਾ, ਗਰਦਨ, ਪਰ ਆਵਾਜ਼ ਆਉਂਦੀ ਰਹੀ, ਵਾਹਿਗੁਰੂ, ਵਾਹਿਗੁਰੂ। ਜਦ ਦੀਵਾਰ ਸੀਨੇ ਤੋਂ ਉੱਪਰ ਲੰਘ ਗਈ ਤਾਂ ਸਾਹ ਹੌਲੀ-ਹੌਲੀ ਰੁਕ ਗਏ, ਵਾਹਿਗੁਰੂ। ਪਰ ਚਿਹਰਾ ਸ਼ਾਂਤ ਸੀ, ਨਾ ਦਰਦ, ਨਾ ਸ਼ਿਕਵਾ। ਦੋ ਬੱਚੇ, ਪਰ ਰੂਹ ਸ਼ੇਰ ਦੀ। ਇਤਿਹਾਸ ਕਹਿੰਦਾ, ਉਸ ਦਿਨ ਜ਼ੁਲਮ ਨਹੀਂ ਜਿੱਤਿਆ, ਉਸ ਦਿਨ ਸੱਚ ਅਮਰ ਹੋ ਗਿਆ। ਜਦ ਮਾਤਾ ਗੁਜਰੀ ਜੀ ਨੂੰ ਸਭ ਪਤਾ ਲੱਗਿਆ, ਉਹਨਾਂ ਨੇ ਅਸਮਾਨ ਵੱਲ ਵੇਖ ਕੇ ਕਿਹਾ, "ਵਾਹਿਗੁਰੂ, ਇਹ ਮੇਰੇ ਬੱਚੇ ਤੇਰੇ ਹੁਕਮ ਪੂਰਾ ਕਰ ਗਏ, ਹੁਣ ਮੈਂ ਵੀ ਆਉਣੀ ਆਂ।" ਠੰਡੇ ਬੁਰਜ ਵਿੱਚ ਹੀ ਉਹਨਾਂ ਨੇ ਆਪਣੀ ਰੂਹ ਰੱਬ ਨੂੰ ਮਿਲਾ ਦਿੱਤੀ। ਸ਼ਹੀਦੀ ਤੋਂ ਬਾਅਦ ਸਰਹੰਦ ਦੀ ਧਰਤੀ ਵੀ ਚੁੱਪ ਸੀ, ਪਰ ਹਵਾ ਵਿੱਚ ਬੋਝ ਸੀ। ਕੋਈ ਵੀ ਅੱਗੇ ਨਹੀਂ ਆਇਆ। ਕੋਈ ਵੀ ਕਹਿਣਾ ਨਹੀਂ ਚਾਹੁੰਦਾ ਸੀ ਕਿ ਇਹ ਗੁਰੂ ਦੇ ਬੱਚੇ ਨੇ, ਇਹਨਾਂ ਦਾ ਸੰਸਕਾਰ ਹੋਣਾ ਚਾਹੀਦਾ, ਕਿਉਂਕਿ ਡਰ ਹਰ ਪਾਸੇ ਫੈਲ ਚੁੱਕਾ ਸੀ। ਵਜ਼ੀਰ ਖਾਨ ਦਾ ਹੰਕਾਰ, ਵਜ਼ੀਰ ਖਾਨ ਦਾ ਘਮੰਡ ਹੋਰ ਵੀ ਵਧ ਗਿਆ। ਉਹ ਹੱਸ ਕੇ ਕਹਿੰਦਾ, "ਇਹ ਮੇਰੀ ਜ਼ਮੀਨ ਆ, ਇੱਥੇ ਜੋ ਹੋਇਆ ਮੇਰੀ ਮਰਜ਼ੀ ਨਾਲ ਹੋਇਆ। ਨਾ ਕੋਈ ਸੰਸਕਾਰ ਕਰੇਗਾ, ਨਾ ਕੋਈ ਯਾਦ ਕਰੇਗਾ। ਇਹਨਾਂ ਦੀ ਲਾਸ਼ ਵੀ ਮੇਰੀ ਹਕੂਮਤ ਦੇ ਅਧੀਨ ਆ।" ਉਹਨਾਂ ਨੂੰ ਲੱਗਦਾ ਸੀ ਕਿ ਉਹ ਸਭ ਕੁਝ ਮਿਟਾ ਚੁੱਕਿਆ। ਪਰ ਫਿਰ ਇੱਕ ਨਾਮ ਆਇਆ, ਰੱਬ ਦਾ ਬੰਦਾ ਟੋਡਰਮੱਲ, ਇੱਕ ਸੇਵਾਦਾਰ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਸੰਸਕਾਰ ਲਈ ਕੋਈ ਜ਼ਮੀਨ ਦੇਣ ਨੂੰ ਤਿਆਰ ਨਾ ਹੋਇਆ। ਟੋਡਰਮੱਲ ਨੂੰ ਪਤਾ ਲੱਗ ਗਿਆ ਕਿ ਵਜ਼ੀਰ ਖਾਨ ਨੇ ਸ਼ਰਤ ਰੱਖੀ ਆ।
ਜ਼ਮੀਨ ਚਾਹੀਦੀ ਆ ਤਾਂ ਸੋਨਾ ਵਿਛਾ ਕੇ ਖਰੀਦੋ। ਇਹ ਸੁਣ ਕੇ ਟੋਡਰ ਮੱਲ ਦਾ ਦਿਲ ਕੰਬ ਗਿਆ, ਪਰ ਕਦਮ ਨਹੀਂ ਰੁਕੇ। ਟੋਡਰ ਮੱਲ ਅਮੀਰ ਬਾਦਸ਼ਾਹ ਨਹੀਂ ਸੀ, ਪਰ ਉਹ ਈਮਾਨ ਤੇ ਜ਼ਮੀਰ ਦਾ ਪੱਕਾ ਸੀ। ਉਹ ਆਪਣੇ ਘਰ ਜਾਂਦਾ, ਜੋ ਕੁਝ ਵੀ ਸੋਨਾ, ਚਾਂਦੀ, ਜ਼ੇਵਰ ਸਭ ਇਕੱਠਾ ਕਰਦਾ, ਪਰ ਉਹ ਕਾਫੀ ਨਹੀਂ ਸੀ। ਟੋਡਰ ਮੱਲ ਨੇ ਆਪਣਾ ਘਰ, ਜ਼ਮੀਨ ਸਭ ਕੁਝ ਗਿਰਵੀ ਰੱਖਤਾ ਤੇ ਸ਼ਹਿਰ ਸ਼ਹਿਰ ਘੁੰਮ ਕੇ ਸੋਨਾ ਇਕੱਠਾ ਕਰਦਾ। ਲੋਕ ਪੁੱਛਦੇ ਸਨ, ਇਹ ਸਭ ਕਿਉਂ ਕਰ ਰਹੇ ਆ? ਉਹ ਬਸ ਕਹਿੰਦਾ, ਇਹ ਸੋਨਾ ਜ਼ਮੀਨ ਲਈ ਨਹੀਂ, ਇਹ ਸ਼ਹੀਦੀ ਦੀ ਇੱਜ਼ਤ ਲਈ ਆ। ਜਦੋਂ ਸੋਨਾ ਇਕੱਠਾ ਹੋ ਗਿਆ, ਟੋਡਰ ਮੱਲ ਨੇ ਹਰ ਸਿੱਕਾ ਸਿੱਧਾ ਖੜਾ ਕਰਕੇ ਜ਼ਮੀਨ ਤੇ ਵਿਛਾਤਾ। ਨਾ ਥੋੜਾ, ਨਾ ਘੱਟ, ਪੂਰਾ ਜ਼ਮੀਨ ਦਾ ਟੁਕੜਾ ਸੋਨੇ ਨਾਲ ਭਰਤਾ। ਉਹ ਪਲ ਵਜ਼ੀਰ ਖਾਨ ਵੀ ਚੁੱਪ ਹੋ ਗਿਆ, ਦਰਬਾਰ ਵੀ ਚੁੱਪ ਹੋ ਗਿਆ, ਕਿਉਂਕਿ ਉਹ ਪਹਿਲੀ ਵਾਰ ਵੇਖ ਰਹੇ ਸਨ ਕਿ ਧਨ ਧਰਮ ਦੇ ਅੱਗੇ ਝੁਕ ਗਿਆ। ਜਦੋਂ ਟੋਡਰਮੱਲ ਨੇ ਸੋਨੇ ਦੇ ਸਿੱਕੇ ਵਿਛਾ ਕੇ ਜ਼ਮੀਨ ਖਰੀਦੀ, ਉਹ ਪਲ ਜਿੱਥੇ ਇਨਸਾਨੀਅਤ ਨੇ ਆਖਰੀ ਫਰਜ਼ ਨਿਭਾਇਆ ਸੀ। ਸ਼ਹਿਰ 'ਚ ਖਾਮੋਸ਼ੀ, ਨਾ ਢੋਲ, ਨਾ ਨਗਾੜੇ, ਸਿਰਫ ਹਵਾ ਦੀ ਆਵਾਜ਼। ਟੋਡਰਮੱਲ ਨੇ ਆਪਣੇ ਹੱਥਾਂ ਨਾਲ ਉਹ ਪਵਿੱਤਰ ਜਗ੍ਹਾ ਸਾਫ਼ ਕੀਤੀ। ਫਿਰ ਸਤਕਾਰ ਨਾਲ ਸਾਹਿਬਜ਼ਾਦਿਆਂ ਦੀ ਪਵਿੱਤਰ ਦੇਹ ਨੂੰ ਉਹ ਮਿੱਟੀ ਤੇ ਰੱਖਿਆ। ਨਾ ਕੋਈ ਸ਼ੋਰ, ਨਾ ਕੋਈ ਰੋਣਾ, ਬਸ ਅੱਖਾਂ ਵਿੱਚ ਹੰਝੂ ਤੇ ਮਨ ਵਿੱਚ ਵਾਹਿਗੁਰੂ ਦਾ ਨਾਮ। ਟੋਡਰਮੱਲ ਨੇ ਹੱਥ ਜੋੜ ਕੇ ਅੱਖਾਂ ਬੰਦ ਕੀਤੀਆਂ ਤੇ ਅਰਦਾਸ ਕੀਤੀ, ਵਾਹਿਗੁਰੂ, ਇਹ ਤੇਰੇ ਸ਼ੇਰ ਪੁੱਤਰ ਨੇ, ਇਹਨਾਂ ਦੀ ਸ਼ਹੀਦੀ ਨੂੰ ਸਵੀਕਾਰ ਕਰ। ਸਾਨੂੰ ਇਹ ਹਿੰਮਤ ਦੇ ਕਿ ਅਸੀਂ ਵੀ ਧਰਮ ਦੇ ਰਾਹ ਤੇ ਖੜੇ ਰਹਿ ਸਕੀਏ। ਅੱਗ ਦੀ ਲੋ ਉੱਠੀ, ਪਰ ਉਹ ਅੱਗ ਦਰਦ ਵਾਲੀ ਨਹੀਂ ਸੀ। ਉਹ ਅੱਗ ਸੀ ਜੋ ਇਤਿਹਾਸ ਨੂੰ ਰੌਸ਼ਨ ਕਰ ਰਹੀ ਸੀ। ਹਵਾ 'ਚ ਸਿਰਫ ਇੱਕ ਹੀ ਆਵਾਜ਼ ਸੀ, ਵਾਹਿਗੁਰੂ, ਵਾਹਿਗੁਰੂ। ਨਾ ਕੋਈ ਚੀਖ, ਨਾ ਕੋਈ ਸ਼ੋਰ, ਬਸ ਜ਼ਮੀਨ ਨੇ ਆਪਣਾ ਫਰਜ਼ ਨਿਭਾਇਆ ਤੇ ਅਸਮਾਨ ਨੇ ਸਿਰ ਝੁਕਾ ਦਿੱਤਾ। ਜਿੱਥੇ ਦੁਨੀਆ ਚੁੱਪ ਰਹੀ, ਉੱਥੇ ਇੱਕ ਬੰਦੇ ਨੇ ਧਰਮ ਦੀ ਲਾਜ ਰੱਖ ਲਈ। ਉਹ ਸੰਸਕਾਰ ਨਹੀਂ ਸੀ, ਉਹ ਇਤਿਹਾਸ ਦੀ ਅਰਦਾਸ ਸੀ।
ਇਹ ਕਹਾਣੀ ਸਿਰਫ ਸ਼ਹਾਦਤ ਦੀ ਨਹੀਂ ਸੀ, ਇਹ ਗੁਰੂ ਦੇ ਹੁਕਮ ਦੀ ਕਹਾਣੀ ਹੈ ਜੋ ਇਤਿਹਾਸ ਬਣ ਗਈ। ਜਿੱਥੇ ਮੌਤ ਵੀ ਸਿਰ ਝੁਕਾ ਦੇਵੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਰਾਹ ਸ਼ੁਰੂ ਹੁੰਦਾ। ਸਿੱਖ ਉਹ ਨਹੀਂ ਜੋ ਡਰ ਜਾਵੇ, ਸਿੱਖ ਉਹ ਆ ਜੋ ਮਰ ਕੇ ਵੀ ਧਰਮ ਨਾ ਛੱਡੇ। ਗੁਰੂ ਦਾ ਹੁਕਮ ਆ, ਸੱਚ ਲਈ ਜੀ, ਸੱਚ ਲਈ ਮਰ, ਪਰ ਜ਼ੁਲਮ ਅੱਗੇ ਕਦੇ ਨਾ ਝੁਕ। ਜਿਸ ਦਿਨ ਸਿੱਖ ਨੇ ਮੌਤ ਤੋਂ ਡਰਨਾ ਛੱਡਤਾ, ਉਸ ਦਿਨ ਮੌਤ ਵੀ ਸਿੱਖ ਤੋਂ ਡਰਨ ਲੱਗ ਜਾਂਦੀ ਹੈ। ਇਹ ਰਾਹ ਫੁੱਲਾਂ ਦਾ ਨਹੀਂ, ਇਹ ਰਾਹ ਤਲਵਾਰ ਤੇ ਚੱਲ ਕੇ ਵੀ ਵਾਹਿਗੁਰੂ ਕਹਿਣਾ ਸਿਖਾਉਂਦਾ। ਜੋ ਗੁਰੂ ਦੇ ਹੁਕਮ 'ਚ ਜੀ ਗਿਆ, ਉਹ ਕਦੇ ਮਰਦਾ ਨਹੀਂ, ਉਹ ਅਮਰ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।